ਮਿੰਟੂ ਜੀ, ਸ਼ੀਤਲ ਅਨੁਰਾਗ ਤਾਂ ਆਪਣੀ ਇੱਕ Angural ਜੀ, ਅੰਗੂਰਾਲ ਇੱਕ ਡੱਬੀ ਲਈ ਫਿਰਦਾ ਹੈ ਤੇ ਡੱਬੀ ਵੇਖ ਕੇ ਤੁਹਾਨੂੰ ਪਤਾ ਹੈ, ਮੈਂ ਉਹੀ ਗੱਲ ਕਹਿਣ ਲੱਗਿਆ ਸੀ, ਡੱਬੀ ਵੇਖ ਕੇ ਸਾਡਾ ਧਿਆਨ ਹੋਰ ਪਾਸੇ ਜਾਂਦਾ।
Sheetal Angural, Sheetal Angural ਇਹ ਮੈਂ ਡੱਬੀ 'ਚ ਫੀਮ ਪਾਈ ਸੋ। ਡੱਬੀ ਤੇ ਅੱਜ ਕੱਲ, ਹਾਂਜੀ, ਡੱਬੀ ਤੇ ਅੱਜ ਕੱਲ ਉਹ ਤੁਹਾਨੂੰ ਪਤਾ ਹੀ ਆ, ਚਾਂਦੀ ਵਾਲੀ ਵੀ ਜ਼ਿਆਦਾ ਚੱਲਦੀ ਹੈ ਨਾ, ਉਹ ਗਾਣਿਆਂ ਗੁਣਿਆਂ 'ਚ ਮਤਲਬ ਕਿ ਜ਼ਿਆਦਾ, ਤੇ ਉਹ ਚਾਂਦੀ ਦੀ ਡੱਬੀ ਦੇ ਵਿੱਚ ਕਾਲਾ ਕਾਲਾ ਕੀ ਰੱਖਦਾ, ਹੁਣ ਅਸੀਂ ਤੇ ਕੀ ਦਸੀਏ।
ਹੂੰ ਹੂੰ Sheetal Angural ਜੀ ਤਾਂ ਕਾਲਾ ਕਾਲਾ ਕੀ ਰੱਖੀ ਬੈਠੇ ਆ ਪਤਾ ਨਹੀਂ, ਪਰ ਸਿਸਟਮ ਇਹ ਹੈ ਵੀ ਭਗਵੰਤ ਮਾਨ ਸਾਹਿਬ ਨਹੀਂ ਪਹੁੰਚੇ।
ਹਾਂ, ਪੈਨ ਡਰਾਈਵ ਵੀ ਕਾਲੀ ਹੋ ਸਕਦੀ ਹੈ ਜੀ। ਭਗਵੰਤ ਮਾਨ ਨਹੀਂ ਪਹੁੰਚੇ। ਦੇਖੋ, ਗੱਲ ਇਹ ਕਿ
ਡੱਬੀ ਵੇਖ ਕੇ ਤਾਂ ਦੂਰੋਂ ਖੁਸ਼ਬੂਆਂ ਆ ਜਾਂਦੀਆਂ, ਕਨਸੋਆਂ ਆ ਜਾਂਦੀਆਂ, ਕਈ ਭੱਜੇ ਆਉਂਦੇ ਆ, ਮਾਨ ਸਾਹਿਬ ਨਹੀਂ ਬਹੁੜ ਰਹੇ।
ਮਾਨ ਸਾਹਿਬ ਨੇ ਮਿੱਟੀ ਕਰਵਾ ਲਈ ਆ।
ਹੂੰ
ਮਾਨ ਸਾਹਿਬ ਬਚ ਸਕਦੇ ਸੀ।
ਜੀ।
ਮਾਨ ਸਾਹਿਬ ਸ਼ਾਇਦ ਵਿਰੋਧੀ ਨੂੰ ਨਾ ਲਾਈਟਲੀ ਲੈ ਗਏ।
ਜੀ।
ਜਦੋਂ ਕਿਸੇ ਬੰਦੇ ਨੂੰ ਕੋਈ ਦੁਸ਼ਮਣ ਮਾੜਾ ਲੱਗਣ ਲੱਗਦਾ ਹੈ ਨਾ, ਸਮਝ ਲਓ ਉਸ ਵੇਲੇ ਉਹਦਾ ਮਾੜਾ ਸਮਾਂ ਸ਼ੁਰੂ ਹੋ ਗਿਆ।
ਹੂੰ ਜੀ।
ਮਾਨ ਸਾਹਿਬ ਸਮੇਂ ਦੇ ਤਕਾਜ਼ੇ ਨੂੰ ਨਹੀਂ ਸਮਝ ਪਾ ਰਹੇ, ਇਹੀ ਇਸ ਵੇਲੇ ਕਹਿ ਲਓ ਕਿ ਉਹਨਾਂ ਦੇ ਪਤਨ ਦੀ ਸ਼ੁਰੂਆਤ ਦਾ ਕਾਰਨ ਆ।
ਹੂੰ
Sheetal Angural ਕਹਿ ਲਓ ਕਿ ਰਾਜਨੀਤੀ ਦੇ ਰੰਗਮੰਚ ਦਾ ਮੰਝਿਆ ਹੋਇਆ ਕਲਾਕਾਰ ਆ।
ਹੂੰ ਜੀ।
ਉਹਨੇ ਮਾਰਾਂ ਉਸਤਾਦਾਂ ਦੀਆਂ ਖਾਧੀਆਂ।
ਜੀ।
ਉਸਤਾਦ ਕਿਹੜੇ ਆ? ਭਾਜਪਾ ਵਾਲੇ।
ਹੂੰ
ਅੱਜ ਭਾਜਪਾ ਨੇ ਐਸੀ ਗੇਮ ਕਮਾਈ ਆ, ਮੈਂ ਉਧਰ ਬਾਅਦ ਚ ਆਉਣਾ, ਇਹਨਾਂ ਦੀ ਫੱਟੀ ਪੋਚੀ ਜਾਣੀ ਆ।
ਹੂੰ
ਉਹ ਆਪਣੀ ਧੀ ਨੂੰ ਲੈ ਆਇਆ ਨਾਲ, ਸਾਡੀ ਵੀ ਬੱਚੀ ਆ ਉਹ, ਕਿਸੇ ਵੀ ਲੀਡਰ ਦੀ ਬੱਚੀ ਸਾਡੀ ਬੱਚੀ ਆ, ਸਭ ਦੀ ਮਤਲਬ ਕਿ ਬੱਚੇ ਤੇ ਬਰਾਈ ਕਹਿ ਲਓ ਕਿ ਮੋਹ ਵਾਲੇ ਹੁੰਦੇ ਆ।
ਜੀ ਜੀ। ਹੂੰ ਬਿਲਕੁਲ। ਹੂੰ ਜੀ। ਹੂੰ
ਜਿਸ ਤਰ੍ਹਾਂ ਉਹਨੇ ਆਪਣੀ ਧੀ ਨੂੰ ਲਿਆਂਦਾ, ਇਹ ਕਿਹਾ ਗਿਆ ਕਿ ਮੇਰੀ ਜਵਾਕੜੀ ਬਾਰੇ ਕੀ ਕੁਝ ਕਿਹਾ ਜਾ ਰਿਹਾ, ਇਹ ਕਿਹਾ ਕਿ ਮੈਨੂੰ ਕੀ ਕੁਝ ਬੋਲਿਆ ਜਾ ਰਿਹਾ।
ਹੂੰ ਹੂੰ ਹੂੰ
ਉਹ ਰੋਂਦਾ ਰੋਂਦਾ, ਤੁਹਾਨੂੰ ਪਤਾ ਨਾ ਕਿ ਦੋ ਹੰਝੂ ਜਿਹੜੇ ਸੀਗੇ, ਜਦੋਂ ਅੰਦੋਲਨ ਬਿਲਕੁਲ ਡਗਮਗਾ ਗਿਆ, ਦੋ ਹੰਝੂਆਂ ਨੇ ਬਾਜ਼ੀ ਪਲਟ ਦਿੱਤੀ ਸੀ।
ਬਿਲਕੁਲ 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 ਬਿਲਕੁਲ।
ਇਹ ਭਾਰਤੀ ਜਨਤਾ ਪਾਰਟੀ ਦਾ ਗੜ੍ਹ ਆ। ਜਿਸ ਤਰ੍ਹਾਂ ਉਹਨਾਂ ਨੇ, ਭਾਜਪਾ ਵਾਲਿਆਂ ਨੇ ਅੱਜ ਕੁਰਸੀ ਲਵਾਈ, ਕੁਰਸੀ ਲਵਾ ਕੇ ਉੱਥੇ ਪੂਰਾ ਜਮਾਵੜਾ ਲਾਇਆ, ਨਾਅਰੇਬਾਜ਼ੀ ਕੀਤੀ, ਮਤਲਬ ਕਿ ਮਾਨ ਸਾਹਿਬ ਮੁੱਖ ਮੰਤਰੀ ਸਾਡੇ ਮਾਣਯੋਗ, ਉਹਨੂੰ ਸ਼ਰਾਬੀ ਕਹਿ ਕੇ ਜਿਸ ਤਰ੍ਹਾਂ ਵਿਰੋਧ ਦੇ ਵਿੱਚ ਨਾਅਰੇਬਾਜ਼ੀ ਹੋਈ ਤੇ ਜਿਸ ਤਰ੍ਹਾਂ ਟਾਈਮ ਵਧਾ ਦਿੱਤਾ ਗਿਆ ਕਿ 2 ਤੋਂ ਪੌਣੇ ਤੱਕ, 3 ਤੱਕ ਉਡੀਕਦੇ ਆ, ਉਹ ਕੰਮ ਮੇਰੇ ਹਿਸਾਬ ਦੇ ਨਾਲ, ਕਿਉਂਕਿ ਅਜੇ ਕੱਲ੍ਹ ਦਿਹਾੜੇ ਤੇ ਉੱਥੇ Jalandhar ਵੈਸਟ ਦੇ ਵਿੱਚ ਭਾਜਪਾ ਨੇ ਕਹਿ ਲਓ ਕਿ ਕਮਾਲ ਦਾ ਵੋਟ ਸ਼ੇਅਰ ਹਾਸਲ ਕੀਤਾ, ਬਾ ਕਮਾਲ ਪ੍ਰਦਰਸ਼ਨ ਹੈ ਉਹਨਾਂ ਦਾ।
ਹੂੰ ਜੀ। ਹੂੰ ਹੂੰ ਜੀ। ਹੂੰ
ਤੇ ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਪਿਛਲਖੁਰੀ ਕਰ ਦੇਣਾ, ਇਹਦਾ ਮਤਲਬ ਇਹ ਹੈ ਕਿ ਉਹ ਅੱਗੇ ਨਾਲੋਂ ਵੀ ਸੰਗਠਿਤ ਤੇ ਜੋਸ਼ੀਲੇ ਹੋ ਕੇ ਅਗਾਂਹ ਦਾ ਪ੍ਰਚਾਰ ਜਿਹੜਾ ਉਹ ਕਰਨਗੇ।
ਹੂੰ ਜੀ
ਹਾਲਾਂਕਿ ਮਾਨ ਸਾਹਿਬ ਵੀ ਮੁੱਛ ਦਾ ਸਵਾਲ ਬਣਾ ਕੇ ਤੇ ਉਹ ਪੂਰੇ ਮਤਲਬ ਇਸ ਵੇਲੇ ਰੌਂ ਦੇ ਵਿੱਚ ਆ, ਪਰ ਮੈਂ ਸਮਝਦਾ ਹਾਂ ਕਿ ਇਹ ਬਾਜੀ ਜਿਹੜੀ ਆ ਅੰਗੁਰਾਲ ਨੇ ਹੋਰ ਮਜ਼ਬੂਤ ਕੀਤੀ ਆ, Sheetal Angural ਨੇ, ਕਿਉਂਕਿ Sheetal Angural ਬੈਟਿੰਗ ਜਿਹੜੀ ਹੈ ਨਾ, ਉਹ ਬੱਲਾ ਤੇ ਜ਼ਰੂਰ ਘੁਮਾ ਰਿਹਾ ਹੈ, ਪਰ ਉਸ ਸ਼ਾਟ ਜਿਹੜੇ ਉਹ ਸਾਰੇ ਦੱਸੇ ਜਾ ਰਹੇ ਆ ਉਸ ਨੂੰ।
ਜੀ ਜੀ। ਨੰਬਰ ਪੂਰੇ ਕੁੱਟ ਕੇ ਜਿਵੇਂ ਕਹਿੰਦੇ ਹੁੰਦੇ ਆ। ਹੂੰ ਜੀ। ਹੂੰ।
ਜਿਸ ਤਰ੍ਹਾਂ ਉਹਨੇ ਕਿਹਾ ਕਿ ਮੈਂ ਸਾਲ ਖੰਡ ਇਸ ਕਰਕੇ ਰਿਹਾ ਸੀਗਾ ਕਿਉਂਕਿ ਵਿਕਾਸ ਦੇ ਕੰਮ ਇਹ ਕਰਦੇ ਨਹੀਂ ਸੀ, ਮੈਂ ਵਾਪਸ ਆ ਗਿਆ, ਮੈਂ ਆਪਣੇ ਘਰ ਆ ਗਿਆ।
ਜੀ। ਹੂੰ।
ਫਿਰ ਉਹ ਕਹਿੰਦਾ ਆ ਕਿ ਆਪਰੇਸ਼ਨ ਲੋਟਸ ਜਿਹੜਾ ਸੀਗਾ ਉਹ ਸਾਰਾ ਫਰਜ਼ੀਵਾੜਾ ਸੀਗਾ, ਮੇਰੇ ਕੋਲ ਸਬੂਤ ਨੇ, ਉਹ ਤਾਂ ਹੁਣ ਪਿੱਛੇ ਰਹਿ ਗਏ, ਅੰਗੁਰਾਲ ਪਤਾ ਨਹੀਂ ਕਿੱਥੇ ਛੱਡ ਆਏ ਨੇ।
ਹੂੰ। ਜੀ।
ਹੁਣ ਅੱਗੋਂ ਸਿਆਪਾ ਜਿਹੜਾ ਹੈ ਉਹ ਛੇੜ ਲਿਆ। ਹੁਣ ਦੇਖੋ, ਅੰਗੁਰਾਲ ਨੇ ਕਹਿ ਲਓ ਕਿ ਉਸ ਡੱਬੀ ਦੇ ਵਿੱਚ ਕੀ ਆ, ਉਹਦੇ ਤੋਂ ਪਰਦਾ ਚੱਕ ਦਿੱਤਾ।
ਹੂੰ।
ਵਿਧਾਇਕ ਰਮਨ ਦਾ ਉਹਨੇ ਨਾਮ ਲੈ ਦਿੱਤਾ ਜਨਤਕ ਤੌਰ ਤੇ, ਜਿੱਥੇ Punjab ਦਾ ਪੂਰਾ ਮੀਡੀਆ ਸੀਗਾ।
ਹੂੰ। ਜੀ ਜੀ ਜੀ। ਬਿਲਕੁਲ।
ਵਿਧਾਇਕ ਦਾ ਨਾਮ ਲੈ ਦਿੱਤਾ, ਮਾਨ ਸਾਹਿਬ ਦੀ ਭੈਣ ਦਾ ਜ਼ਿਕਰ ਕਰ ਦਿੱਤਾ ਕਿ ਇਹ ਉੱਥੇ ਕੀ ਲੈਣ ਜਾਂਦੇ ਆ।
ਹੂੰ। ਜੀ।
ਬਹੁਤ ਸਾਰੇ ਵਿਧਾਇਕ ਹੈ ਤੁਹਾਡੇ ਮੰਤਰੀ ਸਮੇਤ, ਕਿ ਇਹ ਉਹਨਾਂ ਦੇ ਘਰੇ ਕੀ ਲੈਣ ਜਾਂਦੇ ਆ।
ਬਿਲਕੁਲ ਬਿਲਕੁਲ। ਹੂੰ।
ਇਹਦਾ ਜਵਾਬ ਤੇ ਹੁਣ ਮਾਨ ਸਾਹਿਬ ਦੇਣ ਕਿ ਬਈ ਇਹਨਾਂ ਦੀ ਭੈਣ ਜੀ।
ਜੀ।
ਕੱਲ ਮੈਂ ਤੇ ਮੈਡਮ ਗੁਰਪ੍ਰੀਤ ਵੇਖ ਰਿਹਾ ਸੀਗਾ ਕਿ ਉਹ ਸ਼ਿਕਾਇਤਾਂ ਸੁਣ ਰਹੇ ਨੇ, ਹੱਲ ਦਾ ਭਰੋਸਾ ਦੇ ਰਿਹਾ।
ਹੂੰ।
ਕਿਹੜੇ ਬਾਅਦ ਚ ਬਾਈ ਤੁਸੀਂ ਤੇ ਪਰਿਵਾਰਵਾਦ ਨੂੰ ਨਿੰਦ ਕੇ ਇੱਥੋਂ ਤੱਕ ਪਹੁੰਚੇ ਹੋ।
ਜੀ।
ਤੁਹਾਡੀ ਵਾਈਫ ਜਿਹਦੇ ਕੋਲ ਕੋਈ ਅਹੁਦਾ ਨਹੀਂ, ਸ਼ਾਇਦ ਪਾਰਟੀ ਦਾ ਵੀ ਅਹੁਦਾ ਨਹੀਂ ਹੋਏਗਾ ਮੇਰੇ ਖਿਆਲ ਦੇ ਨਾਲ, ਸੰਵਿਧਾਨਕ ਅਹੁਦਾ ਨਹੀਂ, ਤੁਸੀਂ ਕਿਸ ਤਰ੍ਹਾਂ ਪ੍ਰਸ਼ਾਸਕੀ ਤੌਰ ਤੇ ਜਾ ਕੇ ਡੀਲ ਕਰ ਰਹੇ ਹੋ, ਕਿਸ ਹੈਸੀਅਤ ਦੇ ਨਾਲ ਤੁਹਾਡੀ ਭੈਣ ਜੀ ਵਿਧਾਇਕਾਂ ਦੇ ਘਰ ਜਾਂਦੀ ਆ?
ਬਿਲਕੁਲ ਬਿਲਕੁਲ ਬਿਲਕੁਲ। ਹੂੰ। ਜੀ। ਸਵਾਲ ਤਾਂ ਬਣਦਾ। ਹੂੰ।
ਕਿ ਮਤਲਬ ਕਿ ਇਹ ਇਦਾਂ ਹੀ ਰਾਜਨੀਤੀ 'ਚੋਂ ਪਹਿਲਾਂ ਐਕਟਿਵ ਸੀਗੇ ਜਾਂ ਹੁਣ ਰਾਜਨੀਤੀ 'ਚ ਐਕਟਿਵ ਹੋਇਆ?
ਹੂੰ ਹੂੰ।
ਦੇਖੋ, ਮਾਨ ਸਾਹਿਬ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪਊਗਾ।
ਹੂੰ।
ਉਹ ਦਿਨ ਲੱਦ ਗਏ ਜਦੋਂ ਤੁਸੀਂ ਚੁੱਪ ਕੀਤਿਆਂ ਮਟਰ ਪਨੀਰ ਛੱਡ ਕੇ ਪਤਲੀ ਗਲੀ ਥਾਣੀ ਨਿਕਲ ਜਾਂਦੇ ਸੀਗੇ। ਹੁਣ ਤੁਹਾਨੂੰ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ।
ਹੂੰ।
ਸਵਾਲ ਤੇ ਪਹਿਲੇ ਹੀ ਜਿਹੜੇ ਆ ਉਹ ਮੂੰਹ ਅੱਡੀ ਖਲੋਤੇ ਆ ਕਿ ਤੁਹਾਡੀ ਉਹ ਜਿਹੜੇ ਜਾਇਦਾਦ ਦਾ ਟੁਕੜਾ ਹੈ ਜੋ ਗਿਫਟ ਦੇ ਵਿੱਚ ਮਿਲਿਆ ਹੈ ਤੁਹਾਡੀ ਮਾਤਾ ਜੀ ਨੂੰ, ਉਹ ਕੀ ਖੇਡ ਆ?
ਜੀ। ਹੂੰ ਹੂੰ।
ਉਹਦੇ ਤੇ ਤੁਸੀਂ ਜਵਾਬ ਨਹੀਂ ਦਿੱਤਾ। Sheetal Angural ਨੂੰ ਵੰਗਾਰ ਦਿੱਤਾ ਕਿ ਬਾਈ ਆ ਜਾ ਸ਼ੀਤਲ ਸਿਆਂ, ਤੂੰ ਫੇਸਬੁੱਕ ਤੇ ਪਾਲਾ ਜਿਹੜਾ ਰੌਲਾ ਪਾਉਣਾ ਆ, 5 ਨੂੰ ਛੱਡ ਤੂੰ 4 ਨੂੰ ਆ ਜਾ, ਅੱਜ ਹੀ ਆ ਜਾ।
ਹੂੰ।
ਉਹ ਬੰਦਾ ਆ ਗਿਆ, ਉਹਨੇ ਘੰਟੇ 2 ਘੰਟਿਆਂ ਬਾਅਦ ਹੀ ਲਾਈਵ ਕਰ ਦਿੱਤਾ ਸੀਗਾ ਕਿ ਮਾਨ ਸਾਹਿਬ ਮੈਂ ਕੱਲ 2 ਵਜੇ ਆਵਾਂਗਾ।
ਜੀ। ਹੂੰ।
ਵੈਸੇ ਅੰਗੁਰਾਲ ਉਹ ਨਾ ਬੌਂਦਲਿਆ ਫਿਰਦਾ ਹੁੰਦਾ, ਕਹਿੰਦਾ ਮੈਂ ਸਵੇਰੇ ਆਉਂਗਾ, ਸਵੇਰੇ 2 ਵਜੇ।
ਹੂੰ। ਹੂੰ।
ਸਵੇਰ ਦਾ 2 ਉਹ ਟਾਈਮ ਹੋਰ ਹੁੰਦਾ, ਦੁਪਹਿਰ ਦਾ 2 ਹੋਰ ਹੁੰਦਾ।
ਹੂੰ। ਜੀ ਜੀ, ਬਿਲਕੁਲ ਬਿਲਕੁਲ।
ਤਾਂ ਜਦੋਂ ਕੁਰਸੀ ਲੱਗ ਹੀ ਗਈ ਸੀਗੀ, ਫਿਰ ਤੁਹਾਨੂੰ ਡਿਬੇਟਾਂ ਦਾ ਐਡਾ ਸ਼ੌਂਕ ਆ, ਕੁਰਸੀਆਂ ਤੁਸੀਂ ਵੀ ਖਾਲੀ ਛਡਵਾਈਆਂ ਸੀਗੀਆਂ, ਆਉਂਦੇ ਉੱਥੇ ਚੌਂਕ ਦੇ ਵਿੱਚ ਭਾਜਪਾ ਨੂੰ ਭਾਜਪਾ ਦੇ ਘਰ 'ਚ ਹੀ ਠੋਕਦੇ ਜਾ ਕੇ, ਫਿਰ ਤਾਂ ਨਜ਼ਾਰਾ ਵੱਜਦਾ ਨਾ।
ਹੂੰ। ਹੂੰ। ਜੀ ਜੀ ਬਿਲਕੁਲ।
ਤੁਸੀਂ ਆਪਣੇ ਰੱਥ ਤੇ ਸਵਾਰ ਹੋ ਜਾਂਦੇ ਜੇ ਤੇ ਤੁਰੇ ਜਾਂਦੇ ਮਾਈਕ ਤੇ ਆਪਣੀਆਂ ਗੱਲਾਂ ਕਹਿ ਕੇ ਨਿਕਲ ਜਾਂਦੇ ਹੋ।
ਹੂੰ।
ਤਾਂ ਅੱਜ ਸਵਾਦ ਸੀਗਾ ਉੱਥੇ ਜਾ ਕੇ ਮੂੰਹ ਤੇ ਮਾਰੋ ਉਹਨਾਂ ਦੇ, ਜੇ ਤੁਹਾਡੇ ਕੋਲ ਸੱਚ ਨੇ, ਤੁਹਾਡੇ ਕੋਲ ਤੱਥ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਮੈਂ ਜਿਵੇਂ ਕਿਹਾ ਕਿ ਇਹਨਾਂ ਕੋਲ ਤੇ ਉਹ ਜ਼ਮੀਨ ਦੇ ਟੁਕੜੇ ਨੂੰ ਜਿਹਨੂੰ ਆਪਾਂ ਤੋਹਫਾ ਕਹਿੰਦੇ ਆ, ਉਹਨੂੰ ਜਸਟੀਫਾਈਬਲ ਬਣਾਉਣ ਵਾਸਤੇ ਅੱਜ ਤੱਕ ਬਿਆਨ ਨਹੀਂ ਆਇਆ।
ਹੂੰ। ਜੀ ਜੀ।
ਹੁਣ ਇਸ ਮਾਮਲੇ 'ਚ ਬੈਕਫੁੱਟ ਤੇ ਚਲੇ ਜਾਣਗੇ ਕਿਉਂਕਿ ਉਹਨੇ ਨਾਂ ਲੈ ਦਿੱਤਾ ਹੈ।
ਹੂੰ।
ਤੁਹਾਡੇ ਵਿਧਾਇਕ ਦਾ ਨਾਂ ਲੈ ਦਿੱਤਾ ਕਿ ਆਹ ਚੱਕੋ, ਮੈਂ ਤੁਹਾਨੂੰ ਭੇਜ ਰਿਹਾ, ਇਹਦੇ 'ਚ ਰਿਕਾਰਡਿੰਗਾਂ ਨੇ, ਤੁਸੀਂ ਇਹਨੂੰ ਪਹਿਲਾਂ ਵੀ ਪ੍ਰਮਾਣਿਤ ਕਰਵਾ ਲਓ, ਉਸ ਤੋਂ ਬਾਅਦ ਸੁਣ ਲਓ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਤੇ ਮਾਨ ਸਾਹਿਬ ਨੇ ਤੇ ਇੰਨੇ ਪੈਸੇ ਖਰਚ ਕੀਤੇ ਨੇ ਬਈ ਆਨਲਾਈਨ ਤੁਸੀਂ ਮੈਨੂੰ ਕੰਪਲੇਂਟ ਕਰੋ, ਜੇ ਕੋਈ ਭ੍ਰਿਸ਼ਟਾਚਾਰੀ ਕਰਦਾ ਹੈ, ਕੋਈ ਰਿਸ਼ਵਤਖੋਰੀ ਕਰਦਾ ਹੈ, ਤਾਂ ਤੁਸੀਂ ਉਹਦੀ ਆਡੀਓ ਰਿਕਾਰਡਿੰਗ ਜਾਂ ਵੀਡੀਓ ਰਿਕਾਰਡਿੰਗ ਮੈਨੂੰ ਭੇਜੋ।
ਜੀ। ਹੂੰ। ਹੂੰ।
ਤਾਂ ਮਾਨ ਸਾਹਿਬ ਹੁਣ ਕਿੰਨੀਆਂ ਰਿਕਾਰਡਿੰਗਾਂ ਆ ਰਹੀਆਂ ਤੁਹਾਡੇ ਮੰਤਰੀਆਂ ਦੀਆਂ, ਉਹ ਤੇ ਛੱਡੋ ਪਹੁੰਚੀਆਂ ਹੀ ਸੀਗੀਆਂ, ਤੁਸੀਂ ਉਹਨਾਂ ਤੇ ਖਾਮੋਸ਼ ਹੋ, ਲਾਜਵਾਬ ਹੋ, ਕੋਈ ਜਵਾਬ ਨਹੀਂ ਹੈਗਾ ਤੁਹਾਡੇ ਕੋਲ।
ਹੂੰ। ਜੀ।
ਤਾਂ ਹੁਣ ਤੁਹਾਡੀ ਭੈਣ ਦਾ ਹੀ ਇਹਦੇ 'ਚ ਜ਼ਿਕਰ ਹੈ ਕਥਿਤ ਤੌਰ ਤੇ, ਜਿਹੜੀ ਇਹ ਆਡੀਓ ਹੈ ਕਿ ਵੀਡੀਓ ਮੈਨੂੰ ਨਹੀਂ ਪਤਾ, ਉਹ ਜੋ ਡੱਬੀ ਆ ਤਾਂ ਉਹਦੇ ਵਿੱਚ ਹੁਣ ਤੁਹਾਡੇ ਪਰਿਵਾਰਕ ਮੈਂਬਰ ਦਾ ਜ਼ਿਕਰ ਆ।
ਜੀ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਜੀ।
ਜੇ ਹੁਣ ਵੀ ਕਾਰਵਾਈ ਨਾ ਹੋਈ ਤੇ ਸਵਾਲ ਇਸ ਤੋਂ ਵੀ ਦੁੱਗਣੇ ਤਿੱਗਣੇ ਹੋਣਗੇ।
ਬਿਲਕੁਲ।
ਤਾਂ ਮੇਰੇ ਖਿਆਲ ਦੇ ਨਾਲ ਅੱਜ Jalandhar ਵੈਸਟ ਦੇ ਵਿੱਚ ਅੰਗੁਰਾਲ ਨੇ ਜੋ ਕੀਤਾ ਉਹ ਇਹਨਾਂ ਨੇ ਸੋਚਿਆ ਨਹੀਂ ਸੀ।
ਹੂੰ।
ਇਹਨਾਂ ਨੂੰ ਲੱਗਦਾ ਸੀ ਇਹ ਬੰਦਾ ਚਲਾਵਾਂ ਜਿਹਾ, ਦਬਕਾ ਮਾਰਾਂਗੇ, ਦਾਬਾ ਮਾਰਾਂਗੇ, ਇਹਦੇ ਪੈਰ ਜਿਹੜੇ ਆ ਉਹ ਥਿੜਕ ਜਾਣੇ ਆ।
ਜੀ। ਹੂੰ ਹੂੰ ਹੂੰ। ਜੀ।
ਕਿਉਂ?
ਬਿਲਕੁਲ।
ਕਿਉਂਕਿ ਅੰਗੁਰਾਲ ਤੇ ਮੁਕੱਦਮੇ ਵੀ ਦਰਜ ਹੋਏ ਆ।
ਹੂੰ।
ਬੰਦਾ ਸਭ ਨੂੰ ਪਤਾ ਹੀ ਹੈ, Jalandhar ਵੈਸਟ ਦੇ ਕਿਸੇ ਵੀ ਬੰਦੇ ਨੂੰ ਪੁੱਛ ਲਓ ਕਿ ਰਾਜਨੀਤੀ ਕਿਸ ਤਰ੍ਹਾਂ ਇਹ ਕਰਦੇ ਨੇ।
ਜੀ।
ਤਾਂ ਮਤਲਬ ਕਿ ਉਧਰ ਨਾ ਜਾਂਦੇ ਹੋਏ ਹੁਣ ਉਹਨੇ ਅੱਗੋਂ ਜਿਹੜਾ ਮੋੜਵਾਂ ਪੈਂਤੜਾ ਅਖਤਿਆਰ ਕੀਤਾ ਹੈ, ਉਹਨੇ ਬਿਲਕੁਲ ਮੈਨੂੰ ਲੱਗਦਾ ਕਿ ਮਾਨ ਸਾਹਿਬ ਦੀਆਂ ਜਿੱਦਾਂ ਕਹਿ ਲਈਏ ਨਾ ਚੂਲਾਂ ਹਿਲਾ ਦਿੱਤੀਆਂ।
ਹੂੰ। ਹੂੰ।
ਹੁਣ ਇਹਨੂੰ ਕਿਸ ਤਰ੍ਹਾਂ ਉਹ ਕਰਦੇ ਆ, ਨਜਿੱਠਦੇ ਆ, ਇਹ ਤੇ ਉਹੀ ਦੱਸ ਸਕਦੇ ਆ।
ਹੂੰ। ਜੀ। ਹੂੰ।
ਪਰ ਵੱਡੇ ਦੋਸ਼ ਇੱਕ ਵਾਰੀ ਉਹਨਾਂ ਨੇ ਕਹਿ ਲਓ ਕਿ ਲਾ ਦਿੱਤੇ।
ਜੀ ਜੀ।
ਭਾਰਤੀ ਜਨਤਾ ਪਾਰਟੀ ਦੀ ਇਹ ਜਿਹੜੀ ਗੇਮ ਸੀਗੀ ਉਹਦੇ ਵਿੱਚ ਮੁੱਖ ਮੰਤਰੀ ਬਹੁਤ ਬੁਰੀ ਤਰ੍ਹਾਂ ਉਲਝ ਗਏ ਆ। ਇਹੀ ਭਾਰਤੀ ਜਨਤਾ ਪਾਰਟੀ ਦੀ ਕਲਾ ਹੈ, ਇਹ ਜਦੋਂ ਉਲਝਾਉਂਦੇ ਆ ਕਹਿ ਲਓ ਕਿ ਫਿਰ ਜਿੱਦਾਂ ਹੁੰਦਾ ਨਾ ਮੱਕੜ ਜਾਲ, ਉਹਦੇ ਵਿੱਚ ਫਸ ਜਾਂਦੇ ਆ ਇਹ ਪੋਲੀਟੀਸ਼ੀਅਨ।
ਹੂੰ। ਜੀ। ਹੂੰ ਹੂੰ ਹੂੰ।
ਜੀ
ਚੌਧਰੀ ਸਾਹਿਬ ਕਹਿੰਦੇ ਵੀ ਸ਼ੀਤਲ ਅਨੁਰਾਗ ਅੰਗੁਰਾਲ, ਇਹ ਮੇਰੇ ਮੂੰਹ ਤੇ ਚੜਿਆ ਹੋਇਆ ਜੀ ਸ਼ਬਦ, ਤੇ Sheetal Angural ਜੀ।
ਅੰਗੁਰਾਲ ਹੈ ਜੀ, ਉਹ ਅਨੁਰਾਗ ਨਹੀਂ, ਅਨੁਰਾਗ ਕਸ਼ਯਪ, ਤੁਸੀਂ ਅੰਗੁਰਾਲ ਸ਼ੀਤਲ ਜੀ ਕਹਿ ਲਓ, ਹੌਲੀ ਹੌਲੀ ਕੋਈ ਗੱਲ ਨਹੀਂ ਹੈ ਜੀ, ਹੌਲੀ ਹੌਲੀ ਆਂਦੇ ਹੁੰਦੇ ਆ ਰਾਮ ਰਾਮ, ਜਦੋਂ ਰਾਮ ਨਿਕਲਦਾ ਨਿਕਲਦਾ ਨਿਕਲ ਜਾਊ, ਅੱਲਾ ਵੜਦਾ ਵੜਦਾ ਵੜ ਜਾਊ।
ਜੀ ਜੀ ਜੀ। ਉਹ ਕਹਿੰਦੇ ਕਿ ਬੰਦਾ ਬਹੁਤ ਤੇਜ਼ ਹੈ, ਜਿਵੇਂ ਆਪਾਂ ਕਹਿੰਦੇ ਨਾ।
ਹੌਲੀ ਹੌਲੀ ਰਾਜਨੀਤਿਕ ਨਾਵਾਂ ਨੂੰ ਇਸੇ ਤਰ੍ਹਾਂ ਹੀ ਹੌਲੀ ਹੌਲੀ ਜ਼ਿਹਨ ਚ ਲਿਆਉਂਦੇ।
ਜੀ ਜੀ ਜੀ। ਜੀ ਜੀ ਜੀ।
ਹਾਂਜੀ ਦੱਸੋ ਕੀ ਕਹਿੰਦੇ ਨੇ?
ਚੌਧਰੀ ਸਾਹਿਬ ਕਹਿੰਦੇ ਕਿ ਉਹ ਕਿਤੇ ਇਮੋਸ਼ਨਲ ਕਰਕੇ ਆਪਦੀ ਸੀਟ ਹੀ ਨਾ ਕੱਢ ਜਾਣ।
ਤੇ ਮੈਂ ਤੇ ਦੱਸੀ ਜਾਣਾ ਤੁਹਾਨੂੰ, ਉਹ ਤੇ ਬਾਜ਼ੀ ਅੱਜ ਪਲਟ ਗਏ ਆ ਮਹਾਰਾਜ, ਪਲਟ ਗਏ ਆ।
ਹੂੰ। ਬਿਲਕੁਲ।
ਬਾਕੀ ਹੁਣ ਇਹ ਦੇਖਣ ਜੇ ਉਸਨੇ ਗਲਤ ਕੀਤਾ ਹੈ।
ਜੀ ਜੀ।
ਰਕੇਸ਼ ਜੀ ਕਹਿ ਰਹੇ ਕਿ ਜਨਤਕ ਕਰ ਦੇਵੇ, ਉਹ ਜਨਤਕ ਤੇ ਕਰ ਗਿਆ, ਜਨਤਕ ਤਾਂ ਕਰ ਗਿਆ, ਉਹਨੇ ਇੱਕ ਫਾਰਮੈਲਿਟੀ ਰੱਖ ਲਈ ਹੈ ਕਿ ਤੁਹਾਨੂੰ ਭੇਜ ਰਿਹਾ, ਤੁਸੀਂ ਇਹਦੀ ਤਸਦੀਕ ਕਰਵਾ ਲਓ।
ਹੂੰ ਹੂੰ ਹੂੰ। ਜਨਤਕ ਤਾਂ ਕਰ ਗਿਆ ਜੀ। ਹੂੰ।
ਜਨਤਕ ਤੌਰ ਤੇ ਤਾਂ ਵਿਧਾਇਕ ਦਾ ਨਾਮ ਲੈ ਗਿਆ, ਇਹਨਾਂ ਦੀ ਭੈਣ ਜੀ ਦਾ ਨਾਮ ਲੈ ਗਿਆ, ਉਗਰਾਈ ਦਾ, ਬਦਲੀਆਂ ਦਾ ਨਾਮ ਲੈ ਗਿਆ, ਤੇ ਹੋਰ ਦੱਸੋ ਕੀ ਰਹਿ ਗਿਆ ਵਿੱਚ?
ਬਿਲਕੁਲ ਬਿਲਕੁਲ ਨਾਲ। ਹੂੰ। ਜੀ। ਬਸ ਇਕੱਲੀ ਆਡੀਓ ਰਹਿ ਗਈ, ਉਹ ਵੀ ਤਾਂ ਹੁਣ ਉਹਨੇ ਤਰੀਕੇ ਨਾਲ ਫਿਰ ਕਰਨਾ ਸਿਸਟਮ।
ਹਾਂਜੀ, ਉਹ ਵੀ ਜਨਤਕ ਹੋ ਜਾਏਗੀ, ਹੋ ਸਕਦਾ ਉਹ ਕਰ ਦੇਣ, ਲੀਕ ਕਰ ਦੇਣ, ਕੱਲ ਨੂੰ ਲੀਕ ਹੋ ਜਾਵੇ।
ਜੀ ਜੀ। ਹੂੰ। ਜੀ।
ਤਾਂ ਗੱਲ ਇਹ ਹੈ ਕਿ ਉਹਨਾਂ ਨੇ ਕਿਸੇ ਇੱਕ ਪੱਤਰਕਾਰ ਨੂੰ ਫੜਾਉਣੀ ਆ, ਲੀਕ ਤੇ ਆਪੇ ਹੋ ਜਾਣੀ ਆ ਮੁੜ ਕੇ, ਤੇ ਫੇਰ ਕੀ ਕਰ ਲੈਣਗੇ ਦੱਸੋ ਮੈਨੂੰ ਰਕੇਸ਼ ਜੀ?
ਹੂੰ। ਬਿਲਕੁਲ ਬਿਲਕੁਲ, ਰੌਲਾ ਤਾਂ ਪਿਆ। ਬਿਲਕੁਲ।
ਕੋਈ ਹੈ ਗਰੰਟੀ ਕਿ ਉਸ ਗੱਲ ਤੇ ਜਾਂਚ ਪੜਤਾਲ ਕਰਵਾ ਲੈਣਗੇ? ਤਾਂ ਗੱਲ ਇਹ ਆ ਕਿ ਅੱਗੇ ਜਨਤਕ ਤੌਰ ਤੇ ਮੈਨੂੰ ਦੱਸੋ, ਖਹਿਰਾ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਨਹੀਂ ਕੀਤੀ ਜ਼ਮੀਨ ਦੇ ਮਾਮਲੇ 'ਚ?
ਹੂੰ ਹੂੰ ਹੂੰ। ਹੂੰ।
3 ਕਿੱਲੇ ਜ਼ਮੀਨ ਦਾ ਤੋਹਫਾ ਤੁਹਾਨੂੰ ਕੋਈ ਆਂਢ ਗੁਆਂਢ ਕੋਈ ਦਿੰਦਾ ਲੈਂਦਾ ਨਜ਼ਰ ਆਵੇ ਤੇ ਮੈਨੂੰ ਜ਼ਰੂਰ ਦੱਸਣਾ।
ਨਹੀਂ ਨਹੀਂ, ਬਿਲਕੁਲ ਜੀ।
ਉਹਦੇ ਤੇ ਇਹਨਾਂ ਨੇ ਗੱਲ ਕੀਤੀ ਹੈ
ਹੂੰ।
ਕਿ ਉਹ ਕਹਾਣੀ ਕੀ ਹੈ ਅਸਲ ਦੇ ਵਿੱਚ? ਉਹਦੇ ਤੇ ਕੋਈ ਜਵਾਬ ਆਇਆ ਹੁਣ ਤੱਕ?
ਜੀ ਜੀ, ਬਿਲਕੁਲ।
ਜਿਹੜਾ ਜਨਤਕ ਤੌਰ ਤੇ ਲੱਗਾ ਪਹਿਲਾਂ ਦੋਸ਼, ਉਹਦਾ ਜਵਾਬ ਤੇ ਆਇਆ ਹੀ ਨਹੀਂ ਹੈ।
ਹੂੰ।
ਤੇ ਇਹ ਵੀ ਜਨਤਕ ਤੌਰ ਤੇ ਅਗਲਿਆਂ ਨੇ ਤਾਂ ਕੁਰਸੀ ਲਾਤੀ ਸੀ, ਜੇ ਜਨਤਕ ਹੀ ਕਰਵਾਉਣਾ ਸੀ ਪਹੁੰਚ ਜਾਂਦੇ ਉੱਥੇ, Jalandhar 'ਚ ਹੀ ਰਹਿ ਰਹੇ ਨੇ।
ਗੋਲਮੋਲ ਕਰਤੀ ਉਹ ਗੱਲ ਵੀ ਇਹਨਾਂ ਨੇ। ਜੀ। ਹੂੰ। ਜੀ, ਮਿੱਕੀ ਧਾਲੀਵਾਲ ਹੋਰਾਂ ਦਾ ਕੰਟਰੀਬਿਊਸ਼ਨ ਆਇਆ ਜੀ, ਸ਼ੁਕਰੀਆ ਸਰ। ਰਕੇਸ਼ ਜੀ ਕਹਿੰਦੇ ਸ਼ੀਤਲ ਨੇ ਲੋਟਸ ਵੇਲੇ ਵੀ ਕੁਝ ਬੋਲਿਆ ਸੀ, ਕਹਿੰਦੇ ਕਿ ਉਸ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ?
ਆਪਰੇਸ਼ਨ ਲੋਟਸ ਵੇਲੇ ਤੇ ਆਪਰੇਸ਼ਨ ਲੋਟਸ ਦਾ ਜਦੋਂ ਝੰਡਾ ਚੁੱਕਿਆ ਸੀ ਉਹਨੇ Sheetal Angural ਨੇ ਤੇ ਚੁੱਕਿਆ ਸੀ।
ਹੂੰ।
ਜੇ ਉਹ ਉਸ ਵੇਲੇ ਝੂਠ ਬੋਲਦਾ ਹੈ ਤਾਂ ਦੂਜੀ ਵਾਰੀ ਵੀ ਝੂਠਾ ਹੈ।
ਜੀ।
ਠੀਕ ਹੈ ਜੀ। ਹੁਣ ਜੇ ਉਹ ਝੂਠਾ ਹੈ ਤੇ ਤੁਸੀਂ ਉਹਦੇ ਤੇ ਮੁਕੱਦਮਾ ਦਰਜ ਕਰ ਦਿਓ, ਕਿਉਂਕਿ ਤੁਹਾਡੇ ਵਿਧਾਇਕ ਦਾ ਉਹਨੇ ਨਾਮ ਲੈ ਦਿੱਤਾ ਹੈ, ਤੁਹਾਡੇ ਪਰਿਵਾਰਕ ਮੈਂਬਰ ਦਾ ਨਾਮ ਲੈ ਦਿੱਤਾ ਹੈ, ਤੁਸੀਂ ਉਹਦੇ ਤੇ ਡੈਫਾਮੇਸ਼ਨ ਦਾ ਕੇਸ ਕਰ ਦਿਓ, ਆਪੇ ਪਤਾ ਲੱਗ ਜੂ, ਆਪੇ ਪਤਾ ਲੱਗ ਜੂਗਾ ਕੌਣ ਸੱਚਾ ਕੌਣ ਝੂਠਾ ਹੈ।
ਹੂੰ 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 ਹੂੰ। ਜੀ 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 ਜੀ।
ਪਰ ਅੱਗੇ ਅੱਗੇ ਜਿਹੜੀਆਂ ਗਈਆਂ ਨੇ ਵੀਡੀਓ ਵਗੈਰਾ, ਇੱਕ ਇਹਨਾਂ ਦੇ ਇਸੇ ਇਲਾਕੇ ਦੇ ਮੰਤਰੀ ਦੀ ਵੀਡੀਓ ਗਈ ਆ, ਕਿੱਡਾ ਰੌਲਾ ਪਿਆ, ਤਾਂ ਉਹਦੇ ਤੇ ਕੀ ਹੋਇਆ, ਉਹਦੇ ਤੇ ਕੀ ਹੋ ਗਿਆ?
ਹੂੰ ਹੂੰ। ਜੀ।
ਜਦੋਂ ਤੁਸੀਂ ਇਸ ਤਰ੍ਹਾਂ ਮਤਲਬ ਕਿ ਪਾਸਾ ਵੱਟ ਜਾਣਾ, ਫਿਰ ਅਗਲੇ ਤੇ ਹੋ ਸਕਦਾ ਅਗਲਿਆਂ ਨੇ ਕੋਈ ਕੀਤਾ ਹੋਵੇ, ਜੁਗਾੜ ਹੀ ਕਰ ਲਿਆ ਹੋਵੇ, ਉਹਨਾਂ ਨੇ ਕਿਹਾ ਹੋਵੇ ਕਿ ਇਹਨਾਂ ਨੇ ਕਿਹੜਾ ਗਾਂਹ ਕੋਈ ਜਾਂਚ ਪੜਤਾਲ ਕਰਵਾਉਣੀ।
ਬਿਲਕੁਲ। ਹੂੰ ਹੂੰ।
ਤਾਂ ਹੀ ਮੈਂ ਕਹਿ ਰਿਹਾ ਨਾ ਜਾਂਚ ਪੜਤਾਲ ਕਰਵਾਓ ਤੇ ਆਪਦੀ ਏਜੰਸੀ ਤੋਂ ਨਹੀਂ, ਜੇ ਦਮ ਹੈ ਤਾਂ ਤੁਸੀਂ ਕਹੋ ਕਿ ਹਾਂ ਬਾਈ ਜਿਹੜੀ ਮਰਜ਼ੀ ਏਜੰਸੀ ਦੱਸੋ, ਮੈਂ ਉਹਦੇ ਤੋਂ ਕਰਵਾ ਦਿੰਦਾ ਜਾਂਚ ਪੜਤਾਲ।
ਉਹ ਕਿਹੜਾ ਕਿਹੜਾ ਰੌਲਾ ਪੈ ਹੀ ਜਾਣਾ ਫਿਰ ਜਦੋਂ ਜਾਂਚ ਪੜਤਾਲ ਹੋਣੀ। ਹੂੰ।
ਇਹ ਬਹੁਤ ਵੱਡੇ ਦੋਸ਼ ਨੇ, ਇਲਜ਼ਾਮਾਤ ਨੇ, ਕਥਿਤ ਤੌਰ ਤੇ ਜੋ ਵੀ ਕਿਹਾ ਗਿਆ, ਇਹਦੀ ਜਾਂਚ ਪੜਤਾਲ ਕਰਵਾਉਣ ਦਾ ਜ਼ਿੰਮਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਹੈ।
ਜੀ ਜੀ ਜੀ।
ਮੁੱਖ ਮੰਤਰੀ ਦੀ ਚੇਅਰ ਤੇ ਬੈਠੇ ਨੇ, ਉਹਨਾਂ ਦੇ ਕਿਸੇ ਪਰਿਵਾਰਕ ਜੀ ਦਾ ਜ਼ਿਕਰ ਆਉਣਾ, ਵਿਧਾਇਕ ਦਾ ਜ਼ਿਕਰ ਆਉਣਾ, ਮੈਂ ਸਮਝਦਾ ਕਿ ਛੋਟੀ ਗੱਲ ਨਹੀਂ ਹੈ।
ਹੂੰ ਹੂੰ। ਬਿਲਕੁਲ ਛੋਟੀ ਗੱਲ ਨਹੀਂ ਹੈ। ਹੂੰ।
ਜਾਂ ਤੇ ਕੇਸ ਕਰਨ, ਮੁਕੱਦਮਾ ਕਰਨ, ਪਤਾ ਲੱਗ ਜਾਏਗਾ, ਤੇ ਜਾਂ ਫਿਰ ਇਹਦੀ ਤਹਿ ਤੱਕ ਜਾਣ।
ਜੀ। ਹੂੰ
ਹੋ ਸਕਦਾ ਮੁੱਖ ਮੰਤਰੀ ਨੂੰ ਪਤਾ ਹੀ ਨਾ ਹੋਵੇ ਕਿਸੇ ਗੱਲ ਦਾ, ਅਣਜਾਣ ਹੋ।
ਹੂੰ। ਹੋ ਸਕਦਾ ਬਿਲਕੁਲ।
ਤਾਂ ਇਹ ਚੀਜ਼ ਜਿਹੜੀ ਹੈ ਬਈ ਤੁਸੀਂ, ਅਸੀਂ ਤੇ ਵੈਸੇ ਪਹਿਲਾਂ ਹੀ ਕਹਿੰਦੇ ਸੀਗੇ ਕਿ ਭਾਈ ਹੇਠਲੇ ਪੱਧਰ ਤੋਂ ਰਿਪੋਰਟਾਂ ਮੰਗਵਾ ਲਓ, ਮੰਗਵਾ ਲਓ, ਹਜੇ ਤੇ ਬਹੁਤ ਕੁਝ ਨਿਕਲਣਾ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਮੈਂ ਤੁਹਾਨੂੰ ਦੱਸ ਦਿੰਨਾ, ਇੱਕ ਸਾਲ ਰੁਕ ਜਾਓ, ਇੱਕ ਸਾਲ ਰੁਕ ਜਾਓ, ਜਦੋਂ ਇੱਕ ਸਾਲ ਇਹ ਹੋਰ ਗਾਂਹ ਗਏ ਚਲੇ, ਮੇਰੀ ਗੱਲ ਯਾਦ ਰੱਖ ਲਿਓ, ਅੱਜ ਕਹਿ ਦਿੰਨਾ, ਨੋਟ ਡਾਊਨ ਕਰ ਲਓ, ਇੱਕ ਸਾਲ ਬਾਅਦ ਬਹੁਤ ਕੁਝ ਨਿਕਲੇਗਾ, ਇੱਥੋਂ ਵੀ ਬਾਹਰੋਂ ਵੀ ਨਿਕਲ ਆਏਗਾ, ਬਹੁਤ ਕੁਝ ਨਿਕਲੇਗਾ।
ਹੂੰ। ਜੀ। ਹੂੰ। ਜੀ। ਹੂੰ ਹੂੰ। ਜੀ ਜੀ।
ਇਹ ਹੁਣ ਸੰਭਾਲ ਲੈਣ, ਜਿੰਨਾ ਕੁ ਸੰਭਾਲ ਲੈਣ ਸੰਭਲ ਜਾਣਗੇ, ਬਹੁਤ ਕੁਝ ਨਿਕਲ ਆਉਣਾ ਹੈ।
ਹੂੰ।
ਹੇਠਾਂ ਉੱਤੇ ਜੋ ਵੀ ਚੱਲਦਾ ਉਹ ਤੁਹਾਨੂੰ ਪਤਾ, ਜਿੰਨਾ ਮਰਜ਼ੀ ਪਰਦਾ ਪਾ ਲਓ, ਇੱਕ ਨਾ ਇੱਕ ਦਿਨ ਉਹ ਨਿਕਲ ਆਉਂਦਾ ਹੈ।
ਜੀ। ਅੰਮ੍ਰਿਤਪਾਲ ਸਿੰਘ ਕਹਿੰਦੇ ਮੰਤਰੀ ਬਲਕਾਰ ਸਿੰਘ ਤੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹੀ ਗੱਲ ਹੈ ਕਿ ਹਾਂਜੀ ਬਿਲਕੁਲ, ਤੁਸੀਂ ਦੱਸੋ ਕਟਾਰੂ ਚੱਕ ਦੇ ਮਾਮਲੇ 'ਚ ਵੀ ਅਸੀਂ ਵੀ ਸਵਾਲ ਚੁੱਕਿਆ ਸੀਗਾ ਕਿ ਸਹਿਮਤੀ ਹੋ ਸਕਦੀ ਹੈ, ਕੋਈ ਬਾਲਗ ਦੋ ਬਾਲਗ ਇੱਥੇ ਬੰਦਾ ਬੰਦੇ ਨਾਲ ਕੋਈ ਸੰਬੰਧ ਬਣਾਉਂਦਾ ਹੈ, ਤਾਂ ਸੁਪਰੀਮ ਕੋਰਟ ਨੇ ਉਹ ਮੁਕੱਦਮਾ ਵਗੈਰਾ ਜਿਹੜਾ ਬੰਦ ਕੀਤਾ ਹੈ।
ਹੂੰ। ਜੀ। ਹੂੰ।
ਖੁੱਲਮ ਖੁੱਲਾ ਕੰਮ ਆ।
ਜੀ।
ਪਰ ਇਹ ਜਿਹੜਾ ਖੁੱਲਮ ਖੁੱਲਾ, ਆਦਮੀ ਹੂੰ ਆਦਮੀ ਸੇ ਪਿਆਰ ਕਰਤਾ ਹੂੰ, ਤੇ ਜਾਂ ਤਾਂ ਉਹਨੂੰ ਪ੍ਰਵਾਨ ਕਰ ਲਓ, ਪ੍ਰਵਾਨ ਕਰ ਲਓ, ਜਾਂ ਉਹਨੂੰ ਰੱਦ ਕਰਕੇ ਦਿਖਾਓ।
ਹਾਂ। ਹੂੰ। ਜੀ।
ਮਸਲਾ ਉਦੋਂ ਵੀ ਇਹੀ ਸੀਗਾ ਕਿ ਕੀ ਨੈਤਿਕ ਤੌਰ ਤੇ ਠੀਕ ਹੈ, ਜੇ ਨਹੀਂ ਤਾਂ ਤੁਸੀਂ ਕਹੋ ਕਿ ਹਾਂ ਜੀ, ਕਾਨੂੰਨ ਦੇ ਅਨੁਸਾਰ ਬਾਈ ਸਹੀ ਹੈ।
ਹੂੰ ਹੂੰ ਹੂੰ। ਜੀ।
ਦੋਵਾਂ ਚੋਂ ਇੱਕ ਚੀਜ਼ ਕਰੋ।
ਹੂੰ ਹੂੰ ਬਿਲਕੁਲ।
ਫਿਰ ਉਹ ਮੰਤਰੀ ਵਾਲੀ ਜਿਹੜੀ ਦੂਸਰੀ ਵੀਡੀਓ ਸਿੱਧ ਕਰੋ, ਅਗਲਿਆਂ ਨੇ ਤਾਂ ਪੋਸਟ ਕਰ ਦਿੱਤੀ ਸੀ ਦਿੱਲੀੋਂ ਕਿ ਆ ਤੁਹਾਡਾ ਮੰਤਰੀ ਇੱਕ ਮਤਲਬ ਕਿ ਬੀਬੀ ਨਾਲ, ਛੋਟੀ ਉਮਰ ਦੀ, ਸ਼ਾਇਦ ਉਹਨਾਂ ਦੇ ਬੱਚਿਆਂ ਦੇ ਬਰਾਬਰ ਦੀ ਹੋਊਗੀ, ਤੇ ਉਹਦੇ ਨਾਲ ਆਹ ਕੁਛ ਕਰਨ ਡਿਆ।
ਹੂੰ। ਬਿਲਕੁਲ ਬਿਲਕੁਲ। ਹੂੰ। ਜੀ।
ਤੁਸੀਂ ਅੱਜ ਤੱਕ ਬੱਗੇ ਤੇ ਕੀ ਕਾਰਵਾਈ ਕੀਤੀ?
ਹੂੰ।
ਕੇਸ ਪਾਉਂਦੇ ਉਹਦੇ ਤੇ, ਮੁਕੱਦਮਾ ਲਾਉਂਦੇ, ਮਾਣਹਾਨੀ ਦਾ ਉਹਨੂੰ ਨੋਟਿਸ ਭੇਜਦੇ, ਤੁਸੀਂ ਖੰਡਨ ਕਰਦੇ ਕਿ ਫੇਕ ਬਣਾਈ ਗਈ ਆ ਜਾਂ ਜੋ ਵੀ ਛੇੜਛਾੜ ਕੀਤੀ ਗਈ ਆ।
ਜੀ ਜੀ। ਹੂੰ। ਹੂੰ।
ਕਿਉਂ ਨਹੀਂ ਤਾਂ ਫਿਰ ਇਸੇ ਤਰ੍ਹਾਂ ਹੀ ਫਿਰ ਉਹ ਚੀਜ਼ਾਂ ਜਿਹੜੀਆਂ ਨੇ ਸ਼ੱਕ ਦੇ ਦਾਇਰੇ 'ਚ ਆ ਜਾਂਦੀਆਂ ਨੇ।
ਜੀ। ਬਿਲਕੁਲ ਬਿਲਕੁਲ। ਸੁਖਮਨਪਾਲ ਢਿੱਲੋਂ ਜੀ, ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।